ਮਾਸਟਰ ਮਾੜੇ ਕੰਮ ਕਰਦਾ ਸੀ ਤਾਂ ਬੱਚੀਆਂ ਸਾਡੀਆਂ ਸਾਨੂੰ ਘਰ ਜਾ ਕੇ ਨਹੀਂ ਸੀ ਦੱਸਦੀਆਂ ਦੱਸਦੀਆਂ ਡਾ- ਇਹਨੇ ਧਮਕਾਇਆ ਸੀ ਕਿ ਤੁਹਾਨੂੰ ਮੈਂ ਮਾਰੂੰਗਾ ਜੇ ਤੁਸੀਂ ਆਪਣੇ ਮਾਂ ਪਿਓ ਨੂੰ ਦੱਸਿਆ ਘਰ ਜਾ ਕੇ। ਤੇ ਇਹ ਨਹੀਂ ਕਿਹਾ ਵੀ ਇਹਨੂੰ ਅਸੀਂ ਕੋਈ ਇੱਥੇ ਸਟੈਪ ਚੁੱਕੀਏ, ਕੋਈ ਕਾਰਵਾਈ ਕਰੀਏ, ਉਹ ਵੱਲ ਨਹੀਂ ਗੱਲ ਗਈ, ਗੱਲ ਇਹਨੇ ਗੋਲਮੋਲ ਕਰਤੀ।
ਅੰਮ੍ਰਿਤਸਰ ਦੇ ਹਲਕਾ ਮਜੀਠਾ ਅਧੀਨ ਆਉਂਦੇ ਪਿੰਡ ਰੱਖ ਭੰਗਵਾਂ ਤੋਂ ਸ਼ਰਮਸਾਰ ਕਰਨ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਗੁਰੂ ਦਾ ਦਰਜਾ ਦੇਣ ਵਾਲੇ ਇੱਕ ਅਧਿਆਪਕ ਵੱਲੋਂ ਛੋਟੀਆਂ ਬੱਚਿਆਂ ਨਾਲ ਅਸ਼ਲੀਲ ਹਰਕਤਾਂ ਕੀਤੀਆਂ ਜਾਂਦੀਆਂ ਸੀ। ਦਰਅਸਲ ਸਰਦੀਆਂ ਦੀਆਂ ਛੁੱਟੀਆਂ ਤੋਂ ਬਾਅਦ ਬੱਚੀਆਂ ਸਕੂਲ ਨੂੰ ਜਾਣ ਲਈ ਨਹੀਂ ਮੰਨ ਰਹੀਆਂ ਸਨ। ਮਾਪਿਆਂ ਵੱਲੋਂ ਜਦੋਂ ਸਖਤੀ ਨਾਲ ਪੁੱਛਿਆ ਗਿਆ ਤਾਂ ਬੱਚਿਆਂ ਨੇ ਦੱਸਿਆ ਕਿ ਇੱਕ ਅਧਿਆਪਕ ਉਹਨਾਂ ਨਾਲ ਅਸ਼ਲੀਲ ਹਰਕਤਾਂ ਕਰਦਾ ਹੈ ਅਤੇ ਇਸ ਲਈ ਉਹ ਸਕੂਲ ਜਾਣ ਤੋਂ ਡਰਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਬੱਚੀਆਂ ਤੀਜੇ ਅਤੇ ਚੌਥੀ ਜਮਾਤ ਵਿੱਚ ਪੜ੍ਹਦੀਆਂ ਨੇ, ਜਿਨ੍ਹਾਂ ਦੀ ਉਮਰ ਸੱਤ ਤੋਂ ਨੌਂ ਸਾਲ ਹੈ ਅਤੇ ਸਕੂਲ ਦੇ ਅਧਿਆਪਕ ਵੱਲੋਂ ਉਹਨਾਂ ਨਾਲ ਅਸ਼ਲੀਲ ਹਰਕਤਾਂ ਕੀਤੀਆਂ ਜਾਂਦੀਆਂ ਸਨ। ਇਸ ਮਾਮਲੇ ਵਿੱਚ ਅਕਾਲੀ ਦਲ ਦੇ ਉੱਘੇ ਲੀਡਰ ਅਤੇ ਸਾਬਕਾ ਮੰਤਰੀ ਬਿਕਰਮਜੀਤ ਸਿੰਘ ਮਜੀਠੀਆ ਦਾ ਬਿਆਨ ਆਇਆ ਹੈ। ਉਹਨਾਂ ਕਿਹਾ ਹੈ ਕਿ ਇਹ ਬਹੁਤ ਹੀ ਨਿੰਦਣਯੋਗ ਘਟਨਾ ਹੈ, ਬਹੁਤ ਹੀ ਸ਼ਰਮਸਾਰ ਕਰਨ ਵਾਲੀ ਘਟਨਾ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਨੂੰ ਅਤੇ ਪੁਲਿਸ ਨੂੰ ਉਸ ਅਧਿਆਪਕ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਉਸ ਤੇ ਭਾਵੇਂ ਮਾਮਲਾ ਦਰਜ ਹੋ ਗਿਆ ਹੈ, ਪਰ ਉਸ ਨੂੰ ਸਸਪੈਂਡ ਕਰਨਾ ਚਾਹੀਦਾ ਹੈ ਤੇ ਕੜੀ ਤੋਂ ਕੜੀ ਸਜ਼ਾ ਦੇਣੀ ਚਾਹੀਦੀ ਹੈ। ਇਸ ਮਾਮਲੇ 'ਚ ਪੁਲਿਸ ਦਾ ਵੀ ਬਿਆਨ ਸਾਹਮਣੇ ਆਇਆ।
ਇਹ ਬੱਚੇ ਸਾਡੇ ਨਾਲ ਜੀ ਇਹ ਘਟਨਾ ਹੋਈ ਜੀ, ਇਹ ਕਿ ਮਾਸਟਰ ਮਾੜੇ ਕੰਮ ਕਰਦਾ ਸੀ ਤਾਂ ਬੱਚੀਆਂ ਸਾਡੀਆਂ ਸਾਨੂੰ ਘਰ ਜਾ ਕੇ ਨਹੀਂ ਸੀ ਦੱਸਦੀਆਂ ਦੱਸਦੀਆਂ ਡਾ- ਇਹਨੇ ਧਮਕਾਇਆ ਸੀ ਕਿ ਤੁਹਾਨੂੰ ਮੈਂ ਮਾਰੂੰਗਾ ਜੇ ਤੁਸੀਂ ਆਪਣੇ ਮਾਂ ਪਿਓ ਨੂੰ ਦੱਸਿਆ ਘਰ ਜਾ ਕੇ। ਤੇ ਉਹ ਡਰਦੀਆਂ ਨਹੀਂ ਦੱਸਦੀਆਂ। ਤੇ ਕੱਲ ਸਾਨੂੰ ਜੀ ਪਤਾ ਲੱਗਾ ਇਹ ਗੱਲ ਦਾ ਵੀ।
ਇਹ ਕਦੋਂ ਦੀ ਘਟਨਾ ਹੈ?
ਘਟਨਾ ਨੂੰ ਤੇ ਹੋ ਗਏ ਅੱਠ ਕੁ ਦਿਨ, ਇੱਕ ਮੈਡਮ ਦਾ ਵੀ ਨਾਂ ਰੋਲ ਆ ਵਿੱਚ ਕਿ ਜਿਹਨੂੰ ਫੋਨ ਕੀਤਾ ਸੀ ਤੇ ਉਹਨੇ ਕਿਹਾ ਕਿ ਮੈਂ ਬਦਲੀ ਕਰਾ ਦਿੰਦੀ ਆ ਮਾਸਟਰ ਦੀ, ਤੁਸੀਂ ਨਾ ਰੌਲਾ ਪਾਇਓ।
ਉਹਦਾ ਕੀ ਰੋਲ ਹੈ?
ਤੇ ਜੀ ਕੱਲ ਗੱਲ ਕਰਨੀ ਸੀ ਤੇ ਕੱਲ ਸਾਨੂੰ ਸਾਰਾ ਪਤਾ ਲੱਗ ਗਿਆ, ਫਿਰ ਮਾਮਲਾ ਖਰਾਬ ਇੱਥੇ ਹੋ ਗਿਆ।
ਕਿੰਨੇ ਦਿਨ ਪਹਿਲਾਂ ਤੁਸੀਂ ਫੋਨ ਕੀਤਾ ਸੀ ਮੈਡਮ ਨੂੰ?
ਅੱਠ ਦਿਨ ਪਹਿਲਾਂ ਗੱਲ ਚੱਲਦੀ ਰਹੀ ਜੀ।
ਛੁੱਟੀਆਂ ਤੋਂ ਪਹਿਲਾਂ ਕਿ ਛੁੱਟੀਆਂ ਤੋਂ ਬਾਅਦ?
ਪਹਿਲਾਂ ਛੁੱਟੀਆਂ ਤੋਂ ਮਤਲਬ ਚੱਲਦਾ ਰਿਹਾ ਕੰਮ ਅੱਠ ਦਿਨ।
ਅੱਛਾ ਜੀ, ਤੇ ਉਦੋਂ ਤੁਹਾਡੇ ਬੱਚਿਆਂ ਨੇ ਤੁਹਾਨੂੰ ਕੁਝ ਨਹੀਂ ਦੱਸਿਆ?
ਮੈਡਮ ਨੇ ਟੱਕ ਤੇ ਜਿਹੜੀ ਲੇਡੀ ਨੇ ਗੱਲ ਕੀਤੀ ਨਾ, ਜਿਹਨੇ ਕੀਤੀ ਸੀ, ਉਹਨਾਂ ਨੇ ਗੱਲ ਕੀਤੀ, ਉਹਨਾਂ ਕਿਹਾ ਵੀ ਅਸੀਂ ਬਦਲੀ ਕਰਾ ਦਾਂਗੇ ਇਹਦੀ ਇੱਥੋਂ ਉਸੇ ਮਾਸਟਰ ਦੀ।
ਅੱਛਾ ਜੀ। ਮ- ਕਿਹਦੀ? ਅੱਛਾ ਜੀ, ਮਾਸਟਰ ਦਾ ਨਾਂ ਪਤਾ?
ਉਹਨੂੰ ਇਹ ਨਹੀਂ ਕਿਹਾ ਰਕੇਸ਼ ਕੁਮਾਰ ਆ। ਇਹ ਨਹੀਂ ਕਿਹਾ ਉਹ ਮਜੀਠੇ ਦਾ ਜੀ।
ਅੱਛਾ, ਕਿੱਥੋਂ ਦਾ?
ਇਹ ਨਹੀਂ ਕਿਹਾ ਵੀ ਇਹਨੂੰ ਅਸੀਂ ਕੋਈ ਇੱਥੇ ਸਟੈਪ ਚੁੱਕੀਏ, ਕੋਈ ਕਾਰਵਾਈ ਕਰੀਏ, ਉਹ ਵੱਲ ਨਹੀਂ ਗੱਲ ਗਈ, ਗੱਲ ਇਹਨੇ ਗੋਲਮੋਲ ਕਰਤੀ।
ਪਰ ਹਰਕਤਾਂ ਮਾੜੀਆਂ ਕਰਦਾ ਰਿਹਾ?
ਬਹੁਤ ਜ਼ਿਆਦਾ ਜੀ, ਬੱਚੇ ਡਰਦੇ ਸਕੂਲੇ ਹੀ ਨਹੀਂ ਆਉਂਦੇ। ਇਹ ਸੁਣੋ ਜੀ, ਬੱਚੇ ਡਰਦੇ ਘਰ ਮਾਂ ਪਿਓ ਮਾਰਦਾ ਸੀ।
ਹਾਂ।
ਅਸੀਂ ਤੇ ਇਹੋ ਕਹਿਣਾ ਵੀ ਸਕੂਲੇ ਜਾਓ, ਤੁਸੀਂ ਕਿਉਂ ਨਹੀਂ ਜਾਂਦੇ? ਉਹ ਡਰਦੇ ਦੱਸਦੇ ਨਹੀਂ। ਉਹ ਮੁੜ ਕੇ ਗੱਲ ਲੀਕ ਹੋਈ ਮਾੜੀ ਜੀ ਤੇ ਸਾਨੂੰ ਪਤਾ ਲੱਗਾ। ਤੇ ਅਸੀਂ ਕੱਲ ਫਿਰ ਸਾਰੇ ਆਪਣੇ ਸਰਦਾਰ ਸ- ਅਹ ਥਾਣੇਦਾਰ ਸਾਹਿਬ ਵੱਡੇ ਵੀ ਆਏ ਸੀ ਤੇ ਮੈਡਮ ਸਾਹਿਬ ਵੀ ਆਏ ਸੀ, ਸਾਰੀ ਗੱਲ ਕੱਲ ਹੋਈ ਆ।
ਕੱਲ ਭੰਗਵਾਂ ਸਾਨੂੰ ਭੰਗਵਾਂ ਪਿੰਡ ਤੋਂ ਇੱਕ ਸ਼ਿਕਾਇਤ ਆਈ ਸੀ ਕਿ ਜਿਹੜੀਆਂ ਸਰਕਾਰੀ ਪ੍ਰਾਇਮਰੀ ਸਕੂਲ ਰੱਖ ਭੰਗਵਾਂ, ਉਹਦੇ ਵਿੱਚ ਟੀਚਰ ਨੇ ਰਜੇਸ਼ ਕੁਮਾਰ, ਉਹਨਾਂ ਵੱਲੋਂ ਛੋਟੀਆਂ ਬੱਚੀਆਂ ਦੇ ਨਾਲ ਕੋਈ ਜਿਹੜੀ ਆ ਉਹ ਘਟਨਾ ਕੀਤੀ ਗਈ ਹੈ, ਜਿਹੜੀ ਅ, ਮੰਦੀ ਘਟਨਾ ਕੀਤੀ ਗਈ ਹੈ, ਜਿਹੜੀ ਕਿ ਸ਼ਰਮਸਾਰ ਹੈ, ਸ਼ਰਮਸਾਰ ਕਰਨ ਵਾਲੀ ਹੈ, ਤੇ ਉਹ 'ਤੇ ਅਸੀਂ ਮੁਕੱਦਮਾ ਦਰਜ ਕੀਤਾ ਹੈ ਤੇ ਜਿਹੜੀ ਉਹਦੀ ਜਿਹੜੀ ਵੀ ਜਿਹੜੀ ਵੀ ਉਹਦੀ ਅ, ਉਹਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਊਗੀ।
ਹੂੰ ਹੂੰ
ਉਹਨੂੰ ਫੜਨ ਵਾਸਤੇ ਅਸੀਂ ਛਾਪੇਮਾਰੀ ਕਰ ਰਹੇ ਹਾਂ। ਉਹ ਸਮੇਤ ਪਰਿਵਾਰ ਹੀ ਕੱਲ੍ਹ ਦਾ ਭਗੌੜਾ ਹੈ ਘਰ ਦੇ ਵਿੱਚ।
ਪਰਿਵਾਰ ਨੇ ਕੀ ਸ਼ਿਕਾਇਤ ਕੀ ਦਿੱਤੀ ਹੈ?
ਪਰਿਵਾਰ ਨੇ ਉਹ ਬੱਚੀਆਂ ਦੀ ਸ਼ਿਕਾਇਤ ਸਾਡੇ ਅ, ਇਹ ਆਈ ਸੀ ਕਿ ਜਿਹੜੀਆਂ ਛੋਟੀਆਂ ਬੱਚੀਆਂ ਨੇ, ਅ, ਚੌਥੀ ਪੰਜਵੀਂ ਕਲਾਸ ਦੀਆਂ ਬੱਚੀਆਂ ਨੇ, ਉਹਨਾਂ ਦੇ ਨਾਲ ਮਾਸਟਰ ਨੇ ਜਿਹੜੀ ਆ ਉਹ ਅ, ਗਲਤ ਘਟਨਾ ਕੀ- ਜਿਹੜੀ ਜਿਹਨੂੰ ਕਿਹਾ ਜਾ ਸਕਦਾ ਕਿ ਫਿਜ਼ੀਕਲ ਟੱਚ ਜਿਹੜਾ ਉਹਨਾਂ ਕੋਲ ਜਿਹੜਾ ਉਹ ਕਰਵਾਇਆ, ਜਿਹੜਾ ਜ- ਜਿਹੜਾ ਕਿ ਜਿਹਦੇ ਵਿੱਚ ਅਸੀਂ ਪੌਕਸੋ ਤੇ ਤਿੰਨ ਸੌ ਚੁਰੰਜਾ ਦੇ ਤਹਿਤ ਪਰਚਾ ਦਰਜ ਕੀਤਾ।
ਹੂੰ ਤੇ ਇਹ ਕਿੱਥੋਂ ਦਾ ਟੀਚਰ ਹੈ ਜੀ ਇਹ?
ਇਹ ਅ, ਰਹਿਣ ਵਾਲਾ ਮਜੀਠੇ ਦਾ, ਰਜੇਸ਼ ਕੁਮਾਰ ਇਹਦਾ ਨਾਂ ਆ ਤੇ ਇਸ ਰੱਖ ਭੰਗਵਾ ਸਕੂਲ ਦੇ ਵਿੱਚ ਇਹ ਲੱਗਾ ਸੀ।
ਹੂੰ ਤੇ ਕਿੰਨੀ ਦੇਰ ਤੋਂ ਟੀਚਰ ਹੈ ਜੀ ਇਹ?
ਇਹ ਤਕਰੀਬਨ ਦੋ ਕੁ ਸਾਲ ਤੋਂ ਹੀ ਆਇਆ ਆ, ਅ, ਅਜੇ ਪ੍ਰੋਬੇਸ਼ਨ ਪੀਰੀਅਡ ਦੇ ਉੱਤੇ ਸੀ।
ਹੂੰ।
ਅੰਮ੍ਰਿਤਸਰ ਤੋਂ ਪੱਤਰਕਾਰ ਬਬਲੂ ਮਹਾਜਨ ਦੀ ਰਿਪੋਰਟ।